ਮੋਬਾਈਲ ਫੋਨ ਚਲਾਉਣ ਵਾਲਿਆਂ ਲਈ ਆਈ ਵੱਡੀ ਖੁਸ਼ਖਬਰੀ, ਹੁਣ 10 ਰੁਪਏ ਦਾ ਰੀਚਾਰਜ ਕਰੋ ਤੇ ਇੱਕ ਸਾਲ ਲਈ ਲਓ ਨਜ਼ਾਰੇ। TRAI company ਨੇ ਲੋਕਾਂ ਲਈ ਕਰਤਾ ਵੱਡਾ ਐਲਾਨ।
ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ ਹਾਂ, TRAI company ਨੇ ਦੇਸ਼ ਦੇ 120 ਕਰੋੜ ਤੋਂ ਵੱਧ ਮੋਬਾਈਲ ਉਪਭੋਗਤਾਵਾਂ ਲਈ ਨਵੇਂ ਨਿਯਮਾਂ ਦਾ ਐਲਾਨ ਕੀਤਾ ਹੈ। ਦੇਸ਼ ਵਿੱਚ 10 ਰੁਪਏ ਦਾ ਰੀਚਾਰਜ 365 ਦਿਨਾਂ ਦੀ ਵੈਧਤਾ ਸਮੇਤ ਕਈ ਫੈਸਲੇ ਲਏ ਗਏ ਹਨ। ਨਾਲ ਹੀ ਦੋਹਰੇ ਸਿਮ ਕਾਰਡ ਵਾਲੇ ਉਪਭੋਗਤਾਵਾਂ ਲਈ ਸਿਰਫ ਵੌਇਸ ਪਲਾਨ ਜਾਰੀ ਕਰਨਾ ਲਾਜ਼ਮੀ ਬਣਾਇਆ ਗਿਆ ਹੈ। ਏਅਰਟੈਲ, ਜੀਓ, ਵੋਡਾਫੋਨ ਆਈਡੀਆ ਅਤੇ BSNL ਨੂੰ ਟਰਾਈ ਦੇ ਇਸ ਨਵੇਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨੀ ਹੋਵੇਗੀ। ਟਰਾਈ ਨੇ ਟੈਲੀਕਾਮ ਕੰਜ਼ਿਊਮਰ ਪ੍ਰੋਟੈਕਸ਼ਨ ਰੈਗੂਲਰ 'ਚ 12ਵੀਂ ਸੋਧ ਕਰਕੇ ਉਪਭੋਗਤਾਵਾਂ ਦੇ ਹਿੱਤ ਲਈ ਕਈ ਫੈਸਲੇ ਲਏ ਹਨ। ਟੈਲੀਕਾਮ ਰੈਗੂਲੇਟਰਾਂ ਨੇ ਕੁਝ ਮਹੀਨੇ ਪਹਿਲਾਂ ਇਸ ਸੰਬੰਧੀ ਸਾਰੇ ਹਿੱਸੇਦਾਰਾਂ ਨਾਲ ਵਰਚੁਅਲ ਮੀਟਿੰਗ ਕੀਤੀ ਸੀ। ਟਰਾਈ ਨੇ ਖਪਤਕਾਰ ਸੁਰੱਖਿਆ ਨਿਯਮ ਵਿੱਚ ਸੋਧ ਕਰਕੇ 2G feature phone ਉਪਭੋਗਤਾਵਾਂ ਲਈ ਵੌਇਸ ਪਲਾਨ, SMS ਲਈ ਵੱਖਰਾ ਵਿਸ਼ੇਸ਼ ਟੈਰਿਫ ਵਾਊਚਰ ਹੋਣਾ ਲਾਜ਼ਮੀ ਬਣਾਇਆ ਹੈ, ਤਾਂ ਜੋ ਉਪਭੋਗਤਾ ਆਪਣੀਆਂ ਜ਼ਰੂਰੀ ਸੇਵਾਵਾਂ ਲਈ ਇੱਕ ਯੋਜਨਾ ਪ੍ਰਾਪਤ ਕਰ ਸਕਣ। ਇਸ ਦੇ ਨਾਲ ਹੀ ਵਿਸ਼ੇਸ਼ ਤੌਰ 'ਤੇ ਸਮਾਜ ਦੇ ਕੁਝ ਬਜ਼ੁਰਗਾਂ ਅਤੇ ਪੇਂਡੂ ਖੇਤਰਾਂ ਦੇ ਲੋਕਾਂ ਸਮੇਤ ਫੀਚਰ ਫੋਨ ਦੀ ਵਰਤੋਂ ਕਰਨ ਵਾਲੇ ਉਪਭੋਗਤਾ ਇਸ ਦਾ ਲਾਭ ਲੈ ਸਕਦੇ ਹਨ। ਇਸ ਦੇ ਨਾਲ ਹੀ ਇਸ ਤੋਂ ਇਲਾਵਾ ਉਪਭੋਗਤਾਵਾਂ ਦੇ ਫਾਇਦੇ ਲਈ ਟੈਲੀਕਾਮ ਰੈਗੂਲੇਟਰਾਂ ਨੇ STV ਯਾਨੀ ਸਪੈਸ਼ਲ ਟੈਰਿਫ ਵਾਊਚਰ ਦੀ ਵੈਧਤਾ ਨੂੰ ਮੌਜੂਦਾ 90 ਦਿਨਾਂ ਤੋਂ ਵਧਾ ਕੇ 365 ਦਿਨ ਯਾਨੀ ਕਿ ਇੱਕ ਸਾਲ ਕਰ ਦਿੱਤਾ ਹੈ। ਇਸ ਦੇ ਨਾਲ ਹੀ ਆਨਲਾਈਨ ਰੀਚਾਰਜ ਦੀ ਮਹੱਤਤਾ ਨੂੰ ਦੇਖਦੇ ਹੋਏ ਟਰਾਈ ਨੇ ਫਿਜ਼ੀਕਲ ਵਾਊਚਰ ਦੀ ਕਲਰ ਕੋਡਿੰਗ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਪਹਿਲਾਂ ਰੀਚਾਰਜ ਦੀ ਹਰ ਸ਼੍ਰੇਣੀ ਲਈ ਵੱਖਰਾ ਕਲਰ ਕੋਡਿੰਗ ਸਿਸਟਮ ਸੀ, ਪਰ ਹੁਣ ਟਰਾਈ ਨੇ 2012 ਵਿੱਚ TTO telecom tariff order ਦੇ 50ਵੇਂ ਸੰਸ਼ੋਧਨ ਦੇ ਅਨੁਸਾਰ 10 ਰੁਪਏ ਮੁੱਲ ਦੇ ਘੱਟੋ ਘੱਟ ਇੱਕ ਟੌਪ ਅਪ ਵਾਊਚਰ ਦੀ ਲੋੜ ਨੂੰ ਬਰਕਰਾਰ ਰੱਖਿਆ ਹੈ ਅਤੇ ਟੌਪ ਅਪ ਵਾਊਚਰਸ ਲਈ ਸਿਰਫ 10 ਰੁਪਏ ਮੁੱਲ ਹੋਣਾ ਲਾਜ਼ਮੀ ਕਰ ਦਿੱਤਾ ਹੈ। ਭੰਡਾਰ ਰੱਖਣ ਦੀ ਪ੍ਰਣਾਲੀ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਟੈਲੀਕਾਮ ਕੰਪਨੀਆਂ ਹੁਣ 10 ਰੁਪਏ ਦਾ ਟੌਪ ਅਪ ਅਤੇ ਕਿਸੇ ਵੀ ਮੁੱਲ ਦਾ ਕੋਈ ਹੋਰ ਟੌਪ ਅਪ ਵਾਊਚਰ ਜਾਰੀ ਕਰ ਸਕਣਗੀਆਂ। ਤਾਂ ਇਹ ਸੀ ਮੋਬਾਈਲ ਚਲਾਉਣ ਵਾਲਿਆਂ ਲਈ ਆ ਰਹੀ ਵੱਡੀ ਖੁਸ਼ਖਬਰੀ। ਹੁਣ ਤੁਸੀਂ 10 ਰੁਪਏ ਦਾ ਰੀਚਾਰਜ ਕਰਵਾ ਕੇ ਇੱਕ ਸਾਲ ਤੱਕ ਨਜ਼ਾਰੇ ਲੁੱਟ ਸਕੋਗੇ, ਉਹ ਵੀ ਸਿਰਫ 10 ਰੁਪਏ ਦੇ ਵਿੱਚ। ਹੋਰ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।